ਤਾਂ ਇਹ ਤਿਆਰੀ ਕੀਤੀ ਗਈ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਲੋਕਾਂ ਦੇ ਧੰਨਵਾਦੀ ਦੌਰੇ ਦਾ ਜਿਹੜਾ ਅੱਜ ਕੱਢਿਆ ਜਾਣਾ। ਇਹ ਬੜੇ ਹੀ ਵਧੀਆ ਤਰੀਕੇ ਨਾਲ ਇਹਨੂੰ ਜਿਹੜਾ ਸਜਾ ਰੱਖਿਆ, ਸਾਰੇ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਆ ਉਹ ਇਹਦੇ ਤੇ ਲੱਗੇ ਹੋਏ ਆ। ਤਾਂ ਇਹਦੇ ਉੱਤੇ ਜਿਹੜਾ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਹਿਣਾ, ਲੋਕਾਂ ਨੂੰ ਜਿਹੜਾ ਧੰਨਵਾਦ ਕਰਨਾ ਲੋਕਾਂ ਦਾ, ਕਿਉਂਕਿ ਬੜੀ ਵੱਡੀ ਵਕਾਰ ਦੀ ਸੀਟ ਸੀ ਇਹ ਆਮ ਆਦਮੀ ਪਾਰਟੀ ਵਾਸਤੇ। ਦੇਖ ਰਹੇ ਹੋ Rozana Spokesman, Gidderbaha ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਜਿਹੜੀ ਗੱਡੀ ਦੇ ਉੱਤੇ ਆਪਣਾ ਮਾਰਚ ਕੱਢਣਾ ਹੈ, ਸ਼ਹਿਰ 'ਚ ਜਾਣਾ, ਤਾਂ ਤੁਹਾਨੂੰ ਦਿਖਾ ਦਈਏ ਆਹ ਜਿਹੜੀ ਨਿਸ਼ਾਨ ਦਾ ਇਹ ਜੌਂਗਾ ਹੈਗਾ, ਇਹ ਦੇਖੋ ਤੁਸੀਂ ਕਿਵੇਂ ਇਹਨੂੰ ਸਜਾ ਲਿਆ। ਇਹ ਝੰਡੇ ਆਮ ਆਦਮੀ ਪਾਰਟੀ ਦੇ ਲੱਗੇ ਹੋਏ। ਤਾਂ ਇੱਕ ਬੜੀ ਬੇਹੱਦ ਖਾਸ ਇਹ ਜਿਹੜੀ ਗੱਡੀ ਹੈਗੀ ਹੈ ਨਿਸ਼ਾਨ ਦਾ ਕੰਪਨੀ ਦਾ, ਤੁਹਾਨੂੰ ਸਾਰੀ ਤਸਵੀਰ ਵੀ ਦਿਖਾਉਂਦੇ ਆ, ਇਹਨਾਂ ਦੇ ਸਮਰਥਕਾਂ ਨਾਲ ਗੱਲ ਵੀ ਕਰਾਂਗੇ। ਤਾਂ ਇਹ ਤਿਆਰੀ ਕੀਤੀ ਗਈ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਲੋਕਾਂ ਦੇ ਧੰਨਵਾਦੀ ਦੌਰੇ ਦਾ ਜਿਹੜਾ ਅੱਜ ਕੱਢਿਆ ਜਾਣਾ। ਇਹ ਜੌਂਗਾ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵਕਤ, ਇਹ ਨਿਸ਼ਾਨ ਗੱਡੀ ਦਾ ਇੱਕ ਬੜੇ ਹੀ ਵਧੀਆ ਤਰੀਕੇ ਨਾਲ ਇਹਨੂੰ ਜਿਹੜਾ ਸਜਾ ਰੱਖਿਆ, ਸਾਰੇ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਆ ਉਹ ਇਹਦੇ ਤੇ ਲੱਗੇ ਹੋਏ ਆ। ਤਾਂ ਇਹਦੇ ਉੱਤੇ ਜਿਹੜਾ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਹਿਣਾ, ਲੋਕਾਂ ਨੂੰ ਜਿਹੜਾ ਧੰਨਵਾਦ ਕਰਨਾ ਲੋਕਾਂ ਦਾ, ਕਿਉਂਕਿ ਬੜੀ ਵੱਡੀ ਵਕਾਰ ਦੀ ਸੀਟ ਸੀ ਇਹ ਆਮ ਆਦਮੀ ਪਾਰਟੀ ਵਾਸਤੇ। ਤੇ ਆ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਗੱਲ ਕਰ ਲਈਏ ਤਾਂ ਸਾਰੇ ਹੀ ਪਾਰਟੀ ਦੇ ਵਰਕਰਾਂ ਦਾ, ਸਾਰੇ ਪਾਰਟੀ ਦੇ ਅਹੁਦੇਦਾਰਾਂ ਦਾ, ਇਲਾਕੇ ਦੇ ਲੋਕਾਂ ਦਾ ਪੂਰਾ ਜ਼ੋਰ ਲੱਗਿਆ ਸੀ ਇਸ ਗਿੱਦੜਬਾਹਾ ਸੀਟ ਦੇ ਉੱਤੇ। ਤਾਂ ਦੇਖੋ ਇਹ ਜਿਹੜੀ ਇਸ ਦੇ ਨਿਸ਼ਾਨ ਦੇ ਜੌਂਗੇ ਦੇ ਉੱਤੇ ਜਿਹੜੀ ਅੱਜ ਇਹ ਧੰਨਵਾਦੀ ਦੌਰਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਰਨਾ ਹੈ, ਕਿਉਂਕਿ ਇਲਾਕੇ ਦੇ ਲੋਕ ਸ਼ੁਰੂ ਤੋਂ ਹੀ ਕਹਿ ਰਹੇ ਸੀ ਕਿ ਇਸ ਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਿਧਾਨ ਸਭਾ ਦੀ ਪੌੜੀਆਂ ਚੜ੍ਹਾਉਣਾ, ਕਿਉਂਕਿ ਇਸ ਇਲਾਕੇ ਦੇ ਵਿਕਾਸ ਰੁਕੇ ਹੋਏ ਆ। ਤਾਂ ਰਾਜਾ ਵੜਿੰਗ ਤਿੰਨ ਵਾਰ ਵਿਧਾਇਕ ਰਹੇ ਆ, ਦੋ ਵਾਰ ਗਿੱਦੜਬਾਹਾ ਤੋਂ ਜਿਹੜਾ ਉਹਨਾਂ ਨੇ ਪਹਿਲਾਂ ਬਠਿੰਡੇ ਤੋਂ ਚੋਣ ਲੜੀ, ਉੱਥੋਂ ਲੋਕ ਸਭਾ ਚੋਣ ਹਾਰ ਗਏ, ਉਸ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਜਾਣ ਤੋਂ ਬਾਅਦ ਐਮਪੀ ਬਣ ਗਏ, ਇਲਾਕਾ ਫਿਰ ਆਪਣਾ ਹਲਕਾ ਜਿਹੜਾ ਫਿਰ ਛੱਡ ਗਏ। ਤਾਂ ਇਸ ਵਾਰੀ ਲੋਕਾਂ ਨੂੰ ਸੀਗਾ ਵੀ ਨਹੀਂ, ਐਤਕੀ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਆ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕਿਆ। ਤਾਂ ਇਹਨਾਂ ਜਿਹੜੇ ਸਮਰਥਕ ਹੈਗੇ ਆ ਉਹਨਾਂ ਨਾਲ ਵੀ ਗੱਲ ਕਰਦਾ। ਤਾਂ ਤੁਹਾਨੂੰ ਦਿਖਾ ਦਈਏ, ਪਹਿਲਾਂ ਹੀ ਤਿਆਰੀ ਇੱਥੇ ਪੂਰੀ ਕੀਤੀ ਹੋਈ ਸੀ ਇਹਨਾਂ ਨੇ ਕਿ ਆਹ ਗੱਡੀ ਲੈ ਕੇ ਜਾਣੀ ਆ। ਖਾਸ ਤੌਰ ਦੇ ਉੱਤੇ ਬਾਈ ਜੀ, ਬੜੀ ਵੱਡੀ ਇੱਕ ਚੁਣੌਤੀ ਸੀ ਇਹ ਸੀਟ ਜਿੱਤਣਾ, ਇਹ ਗੱਡੀ ਤਿਆਰ ਕੀਤੀ ਹੈ ਸਪੈਸ਼ਲ ਆ, ਝੰਡੇ ਝੁੰਡੇ ਲਾਏ ਆ ਪਾਰਟੀ ਦੇ, ਕੀ ਕਹਿਣਾ ਚਾਹੋਗੇ?
ਬਾਈ, ਇਹ ਬਾਈ ਜੀ ਦੀ ਬਹੁਤ ਵੱਡੀ ਜਿੱਤ ਆ ਜੀ। ਸਾਰੇ ਗਿੱਦੜਬਾਹਾ ਬਲਾਕ ਨੇ ਪਿੰਡ ਪਿੰਡ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਜੀ। ਇਹਦਾ ਰਿਜ਼ਲਟ ਬਹੁਤ ਸੋਹਣਾ ਆਊਗਾ। ਬਾਈ ਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਮੈਂ ਦੋਦੇ ਪਿੰਡ ਦਾ ਸਰਪੰਚ ਆ ਜੀ। ਅਸੀਂ ਪੈਦਲ ਜਾ ਕੇ ਘਰ ਘਰ ਜਾ ਕੇ ਬਹੁਤ ਸਖਤ ਮਿਹਨਤ ਕੀਤੀ ਹੈ ਤੇ ਬਾਈ ਨੂੰ 2059 ਵੋਟਾਂ ਨਾਲ ਉੱਥੋਂ ਲੀਡ ਦਵਾਈ ਹੈ ਜੀ ਪਿੰਡ ਦੋਦੇ ਤੋਂ ਜੀ। ਤੇ ਮੈਂ ਦੋਦੇ ਨਗਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਨਾਲ ਸਾਥ ਦਿੱਤਾ।
ਤਾਂ ਇਹ ਤਿਆਰੀ ਤਿਆਰੀ ਕਰ ਲਈ ਬਾਈ ਜੀ ਪੂਰਾ
ਨਵੀਂ ਪੁਰਾਣੀ। ਹਾਂਜੀ।
ਹਾਂਜੀ ਹਾਂਜੀ ਬਾਈ ਜੀ, ਪੂਰੀ ਤਿਆਰੀ ਕਰ ਜੀ ਬਾਈ ਜੀ ਨਾਲ।
ਇੱਥੇ ਲੈ ਕੇ ਜਾਣ ਲਈ, ਇਹਦੇ ਤੇ ਗੱਡੀ ਦੇ ਉੱਤੇ ਬਹਿਣਾ ਹੈ ਸਪੈਸ਼ਲ ਜਾਓਗੇ ਚ।
ਹਾਂਜੀ ਹਾਂਜੀ, ਸਪੈਸ਼ਲ ਜੀ, ਸਪੈਸ਼ਲ।
ਬੜੀਆਂ ਬਾਈ ਉਮੀਦਾਂ ਬਹੁਤ ਸੀਗੀਆਂ ਇਸ ਵਾਰ।
ਇਸ ਵਾਰ ਉਮੀਦਾਂ ਸੀ, ਉਮੀਦਾਂ ਤੇ ਸਾਰੇ ਸਾਡੇ ਦੋਦਾ ਹਲਕਾ, ਦੋਦੇ ਦੇ ਤੇ ਗਿੱਦੜਬਾਹਾ ਹਲਕੇ ਦੇ ਲੋਕ ਖਰੇ ਉਤਰੇ ਆ ਜੀ। ਪੂਰੀਆਂ ਉਮੀਦ ਤੇ ਨਾਲ ਵੋਟਾਂ ਪਾਈਆਂ। ਜਿੱਤ ਦੇ ਵਿੱਚ ਸਾਰਿਆਂ ਲੋਕਾਂ ਨੇ ਬਹੁਤ ਹੀ ਜ਼ੋਰ ਤਨੂ ਮਨੂ ਲਾ ਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਅੱਗੇ ਲੈ ਕੇ ਗਏ ਜੀ।
ਲੱਗਦਾ ਜੀ ਇਸ ਵਾਰ ਤਾਂ ਮਤਲਬ ਸਿੰਪਥੀ ਵੋਟ ਵੀ ਪੈਣੀ ਸੀ ਇਹਨਾਂ ਨੂੰ, ਕਿਉਂਕਿ ਦੋ ਵਾਰ ਚੋਣ ਹਾਰਨ ਤੋਂ ਬਾਅਦ ਵੀ ਬੰਦੇ ਨੇ ਆਪਣਾ ਹਲਕਾ ਨਹੀਂ ਛੱਡਿਆ, ਆਪਣੇ ਘਰ ਨਹੀਂ ਛੱਡਿਆ, ਸਾਰੇ ਘਰਾਂ 'ਚ ਵਿਚਰਦੇ ਰਹੇ, ਕੋਈ ਵੀ ਇੱਥੇ ਮਿਲ ਸਕਦਾ ਸੀ, ਕਿਤੇ ਵੀ ਜਾ ਸਕਦਾ।
ਹਮਦਰਦੀ ਜਿਹੜੀ ਵੋਟ ਹੈ ਨਾ ਜੀ, ਉਹ ਬਹੁਤ ਜ਼ਿਆਦਾ ਪਈ ਹੈ, ਪਾਰਟੀ ਨੂੰ ਵੀ ਪਈ ਹੈ। ਹਮਦਰਦੀ ਵੋਟ ਸੀ ਜਿਹੜੀ, ਦੋ ਵਾਰ ਹਾਰ ਚੁੱਕੇ ਸੀ। ਰੇਕ ਕਹਿੰਦਾ ਸੀ ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਲੋਕਾਂ ਨੇ ਐਤਕੀ ਮੌਕਾ ਦੇਣਾ, ਪ੍ਰਮਾਤਮਾ ਸੱਚੇ ਪਾਤਸ਼ਾਹ ਭਲੀ ਕਰੂਗਾ। ਰਾਜੇ ਦੇ ਹੰਕਾਰ ਨੂੰ ਮਾਰ ਪਈ ਹੈ, ਹੰਕਾਰ ਜ਼ਿਆਦਾ ਸੀਗਾ, ਹੰਕਾਰ ਨੂੰ ਮਾਰ ਪੈ ਗਈ ਹੁਣ।
ਪਰ ਲੱਗਦਾ ਜੀ ਲੋਕ ਵੀ ਸੋਚਦੇ ਆ ਵੀ ਤੁਸੀਂ ਤਿੰਨ ਵਾਰ ਵਿਧਾਇਕ ਚੁਣੇ ਗਏ, ਉਸ ਤੋਂ ਬਾਅਦ ਲੁਧਿਆਣੇ ਚਲੇ ਗਏ, ਫਿਰ ਆਪਣੀ ਉਹਨਾਂ ਨੇ ਧਰਮ ਪਤਨੀ ਨੂੰ ਟਿਕਟ ਦਵਾਤੀ। ਇਹ ਤਾਂ ਪਰਸਨਲ ਆਪਣਾ ਹੀ ਬੈਨੀਫਿਟ ਹੈ। ਲੋਕ ਤਾਂ ਅੱਜ ਵੀ ਪੀਣ ਵਾਲੇ ਪਾਣੀ ਤੋਂ ਸੀਵਰ ਦੀ ਦਿੱਕਤ ਜਿਹੜੀ ਖੜੀ ਹੋਈ ਉਹਨਾਂ ਦੀ ਅੱਜ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ 15 ਸਾਲ ਤੋਂ ਬਾਈ ਡਿੰਪੀ ਦੇ ਨਾਲ ਪੂਰਾ ਅਸੀਂ ਮਦਦ ਕਰਦੇ ਹਾਂ ਜੀ, ਤੇ ਜਿਹੜਾ ਅੱਗੇ ਦੋ ਵਾਰੀ ਇਲੈਕਸ਼ਨ ਹਾਰਿਆ, ਸਾਨੂੰ ਉਹਦੇ 'ਚ ਬਹੁਤ ਜ਼ਿਆਦਾ ਘਾਟਾ ਪਿਆ, ਤੇ ਐਤਕੀ ਅਸੀਂ ਪੂਰਾ ਜ਼ੋਰ ਲਾ ਕੇ ਆਪਦੇ ਦੋਦੇ ਪਿੰਡ ਚੋਂ ਵੋਟ ਵਧਾਈ ਆ। ਸਾਡਾ ਸਰਪੰਚ ਸਾਹਿਬ ਨਾਲ ਆ, ਮੇਰਾ ਛੋਟਾ ਭਰਾ। ਅਸੀਂ ਬਹੁਤ ਮਦਦ ਕੀਤੀ ਹੈ ਬਾਈ ਦੀ, ਜਿੰਨੀ ਵੀ ਕਹਿ ਦਈਏ ਉਨੀ ਹੀ ਮਦਦ ਕੀਤੀ ਹੈ।
ਆ ਗੱਡੀ 'ਚ ਪੂਰਾ ਅੱਜ ਦੌਰਾ ਕਰਨਾ, ਪੂਰਾ ਸਵਾਗਤ ਕਰਨਾ ਹੀ ਹੈ ਪੂਰੇ ਸ਼ਹਿਰ ਦਾ।
ਪੂਰੇ ਸ਼ਹਿਰ ਦਾ ਦੌਰਾ ਕਰਨਾ ਜੀ।
ਕੀ ਕਹੋਗੇ? ਆ ਇੱਧਰ ਵੀ ਬਾਈ ਹੁਣੀ ਖੜੇ ਨੇ, ਇਹ ਪੂਰਾ ਤਿਆਰ ਹੈ ਜੀ ਕੰਮ ਹੈ?
ਮੈਂ ਤਨ ਮਨ ਲਾ ਕੇ ਜ਼ੋਰ ਲਾਈ ਨੇ ਜਦੋਂ ਤੋਂ ਹੀ ਅਕਾਲੀ ਪਾਰਟੀ ਨੇ ਜੁੜੇ ਆ ਜੀ, ਅਕਾਲੀ ਹੁੰਦੇ ਅਕਾਲੀ, ਇਹਦੇ ਨਾਲ ਰਹੇ ਡਿੰਪੀ ਬਾਈ ਦੇ। ਹਾਂਜੀ ਹਾਂਜੀ।
ਅੱਛਾ, ਮਤਲਬ ਤੁਸੀਂ ਪੁਰਾਣੇ ਸਾਥੀ ਹੋ?
ਪੁਰਾਣੇ ਸਾਥੀ, ਅਸੀਂ ਸਾਥ ਨਹੀਂ ਛੱਡਿਆ ਜਿਵੇਂ। ਹਾਂਜੀ।
ਬਹੁਤ ਸਾਥੀ ਆ ਅਸੀਂ ਬਾਈ ਜੀ, ਅਸੀਂ ਡਿੰਪੀ ਦੇ ਬਹੁਤ ਸਾਥੀ ਆ। ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਜਿਤਾਇਆ ਡਿੰਪੀ ਬਾਈ ਨੂੰ ਸਾਰੇ ਪਿੰਡਾਂ ਲਈ।
ਬਿਲਕੁਲ, ਆ ਤੁਸੀਂ ਦੇਖੋ, ਇਹ ਜੋਂਗੇ ਦੇ ਵਿੱਚ ਅੱਜ ਹਰਦੀਪ ਸਿੰਘ ਡਿੰਪੀ ਢਿੱਲੋਂ ਲੈ ਕੇ ਜਾਣਾ, ਤਾਂ ਇਹ ਵੱਡੀ ਸੀਟ ਸੀਗੀ। ਇਸ ਸੀਟ ਦੇ ਉੱਤੇ ਹਰ ਸਿਆਸਤਦਾਨ ਦੀ ਨਿਗਾਹ ਸੀਗੀ, ਤਾਂ ਉਮੀਦ ਹੈ ਕਿ ਜਿਹੜੀਆਂ ਵੀ ਲੋਕਾਂ ਨੂੰ ਉਮੀਦਾਂ ਸੀ, ਉਹਨਾਂ ਉਮੀਦਾਂ ਦੇ ਉੱਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਜ਼ਰੂਰ ਖਰੇ ਉਤਰਨਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਗਿੱਦੜਬਾਹਾ।